ਮੇਰੇ ਬਾਬਾ ਜੀ ਦਿਓ ਦਰਸ਼ਨ, ਬਿਨ ਦਰਸ਼ਨ ਅੱਖੀਆਂ ਤਰਸਨ ਜੀ ਦਿਓ ਦਰਸ਼ਨ। ਸਾਡਾ ਸੇਵਕ ਕਿਸੇ ਪਾਸ ਕੋਈ ਸਵਾਲ ਨਾ ਕਰੇ, ਉਹ ਕਿਸੇ ਪਾਸੋਂ ਫੋਕਾ ਪਾਣੀ ਵੀ ਨਾ ਪੀਵੇ। ਗੁਰੂ ਨਾਨਕ ਸਭ ਵਸਤਾਂ ਘੱਲੇਗਾ ਇੱਥੇ ਹੀ ਬੈਠੇ ਨੂੰ। ਅੱਖੀਂ ਘੱਟਾ ਮੂੰਹ ਵਿੱਚ ਡੱਟਾ, ਬਿਰ ਬਿਰ ਤੱਕੇ ਬੋਲ ਨਾ ਸਕੇ, ਮਾਰਿਆ ਸੱਚੇ ਪਾਤਸ਼ਾਹ ਕਰ ਕੂੜ ਕਮੱਤਾ। ਮੂਲ ਮੰਤਰ ਬਾਰੇ ਲਓ ਇਸ ਦੀ ਕਰੋ ਕਮਾਈ। ਗੁਰੂ ਨਾਨਕ ਜਾਣੋ ਹਾਜ਼ਰ ਹਮੇਸ਼ਾ। ਇਹ ਹੈ ਦੁੱਧ, ਇਸ ਤੋਂ ਜੋ ਮਰਜ਼ੀ ਹੈ ਪਦਾਰਥ ਬਣਾ ਲਓ। ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹਾਜ਼ਰ ਨਾਜ਼ਰ ਗੁਰੂ ਨਾਨਕ ਜਾਣ ਕੇ ਕਰੋ। ਮੁਕਤੀ ਚਾਰ ਕਿਸਮ ਦੀ ਹੈ: ਸਲੋਕ, ਸਮੀਪ, ਸਜੁਜ ਤੇ ਜੀਵਨ ਮੁਕਤੀ। ਜੋਤ ਨਾਲ ਜੋਤੀ ਰਲ ਗਈ, ਨਾ ਆਨੰਦ ਰਿਹਾ ਨਾ ਆਨੰਦ ਲੈਣ ਵਾਲਾ। ਇਹ ਹੈ ਜੀਵਨ ਮੁਕਤੀ, ਸਿੱਖ ਦਾ ਆਦਰਸ਼। ਸੰਤ ਕੀ ਹੈ ਤੇ ਫੁਰਨਾ ਕੀ? ਫੁਰਨਾ ਆਇਆ ਤਾਂ ਡਿੱਗਿਆ ਸਮਝੋ।